ਘਟਨਾ ਵਾਪਰ ਗਈ ਹੈ, ਜੋ ਕਿ ਪੋਕਲੈਨ ਮਸ਼ੀਨ ਬੰਨ੍ਹ ਦੇ ਉੱਪਰ ਚੱਲ ਰਹੀ ਸੀ ਪਿਛਲੇ 8-10 ਦਿਨ ਤੋਂ। ਉਹ ਅਨਬੈਲੈਂਸ ਹੋ ਕੇ ਥੱਲੇ ਮਿੱਟੀ ਖਿਸਕਣ ਦੇ ਕਾਰਨ ਜਿਹੜੀ ਆ ਉਹ ਪਾਣੀ ਵਿੱਚ ਗਿਰ ਗਈ ਹੈ। ਪਿਛਲੇ 10-12 ਦਿਨ ਤੋਂ ਜਿਹੜੇ ਕਿ ਮਤਲਬ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਇਸ ਬੰਨ੍ਹ ਦੀ ਸੇਵਾ ਕਰਵਾ ਰਹੇ ਨੇ, ਬੰਨ੍ਹ ਬੰਨ੍ਹ ਰਹੇ ਨੇ, ਨਿਰੰਤਰ ਸੇਵਾ ਚੱਲ ਰਹੀ ਆ। ਉਸ ਦੇ ਵਿੱਚ ਅੱਜ ਚੱਲਦੇ ਹਾਂ, ਮਤਲਬ ਮਸ਼ੀਨ ਜਿਹੜੀ ਆ ਉਹ ਅਨਬੈਲੈਂਸ ਹੋ ਕੇ ਇਸ ਪਾਣੀ 'ਚ ਜਿਹੜੀ ਆ ਉਹ ਗਿਰ ਗਈ ਹੈ। ਜਿਹੜਾ ਆਪਰੇਟਰ ਆ, ਉਹਨੇ ਆਪਣੀ ਮਤਲਬ ਛਾਲ ਮਾਰ ਕੇ ਜਾਨ ਬਚਾਈ ਆ। ਇਹ ਪਾਣੀ ਕਾਫੀ ਕੋਈ 18 ਤੋਂ 20 ਫੁੱਟ ਜਿਹੜਾ ਉਹ ਗਹਿਰਾ ਦੱਸਿਆ ਜਾ ਰਿਹਾ ਵਾ, ਜਿਸ ਪਾਣੀ 'ਚ ਮਸ਼ੀਨ ਡਿੱਗੀ ਹੋਈ ਆ। ਬਾਬਿਆਂ ਨੇ ਹੈਡਰੇ ਦਾ ਇੰਤਜ਼ਾਮ ਕੀਤਾ, ਮਸ਼ੀਨ ਆਏਗੀ। ਮਸ਼ੀਨ ਆ ਗਈ ਹੈ ਤੇ ਹੁਣ ਉਹ ਜਿਹੜੀ JCB ਇਹਦੇ ਵਿੱਚ ਡਿੱਗੀ ਹੋਈ ਆ, ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਵੀਰ ਜਿਹੜੇ ਨੇ ਉਹ ਪਾਣੀ ਵਿੱਚ ਵੜ ਕੇ ਸੰਗਲ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ ਨਾਲ ਕਿ ਉਹ ਮਸ਼ੀਨ ਖਿੱਚ ਕੇ ਬਾਹਰ ਲਿਆਂਦੀ ਜਾ ਸਕੇ। ਪਾਣੀ ਕਾਫੀ ਗਹਿਰਾ ਦੱਸਿਆ ਜਾ ਰਿਹਾ ਇੱਥੇ, ਮਤਲਬ 28 ਤੋਂ 30 ਫੁੱਟ ਜਿਹੜਾ ਪਾਣੀ ਆ ਉਹ ਗਹਿਰਾ ਵਾ, ਜਿਸ ਪਾਣੀ 'ਚ ਮਸ਼ੀਨ ਡਿੱਗੀ ਹੋਈ ਆ।
ਬਾਬਾ ਜੀ ਕੇ ਗੁਰੂ ਕੇ ਬਾਗ ਵਾਲੇ ਜੋ ਸੇਵਾ ਚੱਲ ਰਹੀ ਹੈ ਸਾਡੇ ਪਿੰਡ ਘੋਨੇਵਾਲ। ਹਾਂਜੀ। ਤੇ ਪੋਕਲੈਨ ਜਿਹੜੀ ਹੈ ਇੱਕ ਪਾਣੀ ਦੇ ਵਿੱਚ, ਪਾਣੀ ਇੱਥੇ ਬਹੁਤ ਡੂੰਘਾ ਵਾ। ਹਾਂਜੀ। ਤੇ ਥੱਲੇ ਡਿੱਗ ਪਈ ਆ। ਹਾਂਜੀ। ਤੇ ਪੱਤਰਕਾਰ ਸਾਹਿਬ, ਪੰਜਾਬ ਸਰਕਾਰ ਹੁਣੇ ਹੀ ਆਪਣਾ ਸਾਡੇ ਕੈਪਟਨ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਜੀ ਦਾ ਹੁਣੇ ਫੋਨ ਆਇਆ ਸੀ। ਹਾਂਜੀ। ਉਹਨਾਂ ਨੂੰ ਹੁਣੇ ਇਮੀਡੀਏਟ ਪਤਾ ਲੱਗਾ ਸੀ ਵੀ ਬਾਬਾ ਜੀ ਦੀ ਮਸ਼ੀਨ ਡਿੱਗ ਪਈ ਆ। ਤੇ ਉਹ ਕਹਿ ਰਹੇ ਸੀ ਵੀ ਮੈਂ ਬਸ ਹੁਣੇ ਹੀ ਆਪਣਾ ਕੋਈ ਅਮਲਾ ਫੈਲਾ ਲੈ ਕੇ ਜਿਹੜਾ ਵਾ ਸਾਰਾ ਮੈਂ ਉੱਥੇ ਪਹੁੰਚਦਾ ਜੀ। ਹਾਂਜੀ। ਤੇ ਬੇਨਤੀ ਵੀ ਉਹਨਾਂ ਨੂੰ ਵੀ ਬਾਬਾ ਜੀ ਬਹੁਤ ਸੇਵਾ ਕਰ ਰਹੇ ਨੇ। ਹਾਂਜੀ। ਤੇ ਇਹ ਵੀ ਆਪਾਂ ਮਸ਼ੀਨ ਕਢਾਉਣ 'ਚ ਚਾਹੇ ਕੋਈ ਆਪਣਾ ਕੋਈ ਲਿਆ ਕੇ ਵੱਡਾ ਹੈਡਰਕ, ਉਹਨੂੰ ਤੇ ਬਾਬਾ ਜੀ ਦੀ ਜਿਹੜੀ ਮਸ਼ੀਨ ਵਿੱਚੋਂ ਕੱਢੀ ਜਾਵੇ ਤਾਂ ਕਿ ਗਾਂਹ ਜਿਹੜੀ ਸੇਵਾ ਚੱਲ ਸਕੇ ਜੀ।
ਬਾਬਾ ਸਤਨਾਮ ਸਿੰਘ ਜੀ ਧੁੱਸੀ ਬੰਨ੍ਹ ਦੀ ਸੇਵਾ ਕਰਵਾ ਰਹੇ ਨੇ। ਹਾਂਜੀ। ਇੱਥੇ ਪੋਕਲੈਨ ਜਿਹੜੀ ਉੱਥੇ ਸੇਵਾ ਕਰਦੇ ਆ, ਪਾਣੀ 'ਚ ਡਿੱਗ ਪਈ ਆ। ਹਾਂਜੀ। ਉਹਨੂੰ ਜਲਦੀ ਤੋਂ ਜਲਦੀ ਸਰਕਾਰ ਨੂੰ ਬੇਨਤੀ ਹੈ ਬਾਹਰ ਨਿਕਾਲਿਆ ਜਾਵੇ ਤੇ ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ ਜੀ। ਬਹੁਤ।